Thank you.
ਚਲ। ਕੀ ਹਾਲ ਹੈ? ਠੀਕ ਹੋ?
Ma'am, please.
ਆ ਦੇਖੋ, ਵਸਨੀਕ ਵੀ ਹੈਗਾ, ਵੋਟਰ ਵੀ ਹੈਗਾ। ਸੋ ਇਹ ਤਾਂ ਜਿਹੜੇ ਵਿਰੋਧੀ ਨੇ, ਇਹਨਾਂ ਨੇ ਤਾਂ ਪ੍ਰਚਾਰ ਕਰਨਾ ਹੀ ਹੈ ਕਿਉਂਕਿ ਬਖਲਾਵਟ ਚ ਨੇ। ਸੋ ਮੈਨੂੰ ਖੁਸ਼ੀ ਹੋਈ ਹੈ ਕਿ ਅੱਜ ਮੈਂ ਆਪਦੀ ਵੋਟ ਪਾ ਕੇ ਆਇਆ ਆਪਦੇ ਆਪਦੇ ਪਿੰਡ ਪਥਰਾਲੇ ਦੇ ਵਿੱਚ ਸਮੁੱਚੇ ਪਰਿਵਾਰ ਦੇ ਨਾਲ। ਸੋ ਗੁਰੂ ਮਹਾਰਾਜ ਗੁਰੂ ਮਹਾਰਾਜ ਕਿਰਪਾ ਕਰਨਗੇ ਕਿ ਅੱਜ ਸਾਨੂੰ ਵੱਡੀ ਗਿਣਤੀ ਵਿੱਚ ਵੋਟਾਂ ਪੈ ਕੇ ਸਾਨੂੰ ਕਾਮਯਾਬੀ ਮਿਲੂਗੀ ਤੇ ਲੋਕਾਂ ਦਾ ਬਹੁਤ ਪਿਆਰ ਮਿਲਿਆ, ਬਹੁਤ ਪਿਆਰ ਮਿਲਿਆ, ਬੜਾ ਲੋਕਾਂ ਨੇ ਸਾਥ ਦਿੱਤਾ ਹੈ ਤੇ ਮੈਨੂੰ ਉਮੀਦ ਹੈ ਕਿ ਅਸੀਂ ਇਹ ਸੀਟ ਚਾਰ ਤਰੀਕ ਨੂੰ ਜਦੋਂ ਨਤੀਜਾ ਆਊਗਾ, ਅਸੀਂ ਜਿੱਤ ਕੇ ਕਾਂਗਰਸ ਦੀ ਝੋਲੀ ਚ ਪਾਵਾਂਗੇ।
ਅੱਜ ਬੂਥ ਦੇ ਉੱਤੇ ਸਰ ਬਹੁਤ ਮ- ਭਾਰੀ ਮਾਤਰਾ ਵਿੱਚ ਵੋਟਰ ਹੈ ਜਿਹੜਾ ਜੋਸ਼ ਦੇ ਨਾਲ ਵੋਟ ਕਰ ਰਿਹਾ ਹੈ ਤੇ ਤੁਹਾਨੂੰ ਕਿਵੇਂ ਲੱਗਿਆ?
ਮੈਨੂੰ ਇਹੀ ਲੱਗ ਰਿਹਾ, ਜਿਹੜਾ ਵੋਟਰ ਨਿਕਲ ਕੇ ਜੋਸ਼ ਨਾਲ ਬਾਹਰ ਵੋਟ ਪਾ ਰਿਹਾ ਹੈ, ਉਹ ਸਾਡੀ ਹੀ ਵੋਟ ਹੈ ਜਿਹੜੀ ਬਾਹਰ ਨਿਕਲ ਕੇ ਵੋਟ ਪੈ ਰਹੀ ਹੈ ਤੇ ਵੱਡੀ ਗਿਣਤੀ ਵਿੱਚ ਸਾਨੂੰ ਵੋਟਾਂ ਪੈਣਗੀਆਂ।
ਵਰਕਰ ਆਪਣਾ ਜਿਹੜਾ ਕੰਮ ਹੈ ਬੜੇ ਇਮਾਨਦਾਰੀ ਨਾਲ ਤੇ ਤਨਦੇਹੀ ਨਾਲ ਕਰ ਰਹੇ ਹੈ ਤੇ ਕੀ ਕਹਿਣਾ ਚਾਹੋਗੇ?
ਇਹਨਾਂ ਨੇ ਪਿਛਲੇ ਪੰਤਾਲੀ ਦਿਨ ਜਿਹੜੀ ਮਿਹਨਤ ਕੀਤੀ ਹੈ, ਮੇਰੇ ਵਰਕਰ ਸਾਹਿਬਾਨ ਨੇ, ਮੇਰੇ ਸਮੁੱਚੇ ਪਰਿਵਾਰ ਨੇ, ਕਾਂਗਰਸ ਦੇ ਵਰਕਰ ਤੇ ਲੀਡਰ ਸਾਹਿਬਾਨ ਨੇ, ਉਹਦਾ ਹੀ ਅੱਜ ਨਤੀਜਾ ਹੈ ਕਿ ਅਸੀਂ ਅੱਛੀ ਪੋਜੀਸ਼ਨ 'ਚ ਖੜੇ। ਦੇਖੋ ਜੀ, ਇਹਨਾਂ ਨੇ ਤਾਂ ਕੋਈ ਕੰਮ ਕੋਈ ਕੀਤਾ ਨਹੀਂ। ਅਖੀਰ 'ਚ ਹੁਣ ਇਹਨਾਂ ਨੂੰ ਇਹੋ ਜਿਹੀ ਗੱਲ ਗੱਲਾਂ ਯਾਦ ਆ ਗਈਆਂ ਤੇ ਬਾਪੂ ਬਾਦਲ ਤਾਂ ਉਦੋਂ ਨਾ ਯਾਦ ਆਇਆ ਜਦੋਂ ਪਿਛਲੇ ਕਿੰਨਾ ਸਮਾਂ ਨਿਕਲ ਗਿਆ ਸੀਗਾ। ਸੋ ਹੁਣ ਇਲੈਕਸ਼ਨਾਂ ਵੇਲੇ ਤਾਂ ਇਹ ਕਰਦੇ ਹੁੰਦੇ ਆ ਜਾਂ ਕੁਝ, ਪਰ ਇਹਦਾ ਕੀ ਅਸਰ ਹੋਇਆ?
ਸਰ, ਕੱਲ ਇੱਕ ਅ, ਤੁਹਾਡੀ ਆਵਾਜ਼ ਦੀ ਕਾਲਿੰਗ ਲਗਾਤਾਰ ਜਿਹੜੀ ਕੱਲ ਤੋਂ ਚੱਲ ਰਹੀ ਹੈ, ਤਾਂ ਉਹਨੂੰ ਕਿਹਾ ਜਾ ਰਿਹਾ ਕਿ ਝਾੜੂ ਫੇਰ ਦਿਓ ਕਾਂਗਰਸ ਤੋਂ ਮੈਂ ਮੇਰੀ
ਉਹ ਵੀ ਵਿਰੋਧੀਆਂ ਨੇ ਮੇਰੀ ਆਵਾਜ਼ ਬਣਾ ਕੇ ਕਿਸੇ ਨੇ ਗਲਤ ਕੱਢੀ ਹੈ, ਲੋਕੀ ਸਮਝ ਗਏ ਨੇ ਤੇ ਅਸੀਂ ਆਲਰੇਡੀ ਲਿਖਤਾ ਹੈਗਾ ਕਿ ਇਸ ਤੇ ਪਰਚਾ ਹੋਣਾ ਚਾਹੀਦਾ ਤੇ ਇਲੈਕਸ਼ਨ ਕਮਿਸ਼ਨ ਨੂੰ ਲਿਖਤਾ ਕੀ ਕਾਰਵਾਈ ਹੋਣੀ ਚਾਹੀਦੀ।
ਉਹ ਜਿਹੜੀ ਆਡੀਓ ਹੈ ਜਿਹੜੀ ਸਰ, ਉਹ ਅ, ਇੱਕ ਕੈਂਡੀਡੇਟ ਦੀ ਨਹੀਂ, ਮਤਲਬ ਜਿੰਨੇ ਵੀ ਕਾਂਗਰਸ ਦੇ ਆ, ਉਹ ਅ, ਤਿੰਨ ਚਾਰ ਕੈਂਡੀਡੇਟ ਦੀ ਉਹ ਆਡੀਓ ਆਈ ਹੈ, ਇੱਕੋ ਬੰਦੇ ਦੀ ਆਵਾਜ਼ ਹੈ ਉਹ ਸਰ।
ਸਾਰਿਆਂ ਦੀ ਹੈ। ਇੱਕੋ ਬੰਦੇ ਦੀ ਆਵਾਜ਼ ਹੈ, ਸੋ ਇਸ ਕਰਕੇ ਪਤਾ ਹੀ ਹੈ ਕਿ ਮੁਫਤ ਹੈ ਜੀ।
ਠੀਕ ਹੈ ਸਰ, thanks.